ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨ ਵਾਲੇ ਵਾਈਲਡ ਲਾਈਫ ਵਿਭਾਗ ਦੇ ਅੜਿੱਕੇ ਚੜ੍ਹੇ। ਦਰਅਸਲ ਬੀਤੀ ਰਾਤ ਮੋਹਾਲੀ ਰੇਂਜ ਰੋਪੜ ਵਾਈਲਡ ਲਾਈਫ ਵਿਭਾਗ ਵੱਲੋਂ ਰੈਗੂਲਰ ਰਾਤ ਵੇਲੇ ਪੈਟਰੋਲਿੰਗ ਕੀਤੀ ਜਾਂਦੀ ਹੈ, ਤਾਂ ਬੀਤੀ ਰਾਤ ਜਦੋਂ ਰੋਪੜ ਨੂਰਪੁਰ ਬੇਦੀ ਰੋਡ ਤੇ ਸਥਿਤ ਖੱਡ ਰਾਜਗੀਰ ਦੇ ਜੰਗਲ ਨੇੜੇ ਪੈਟਰੋਲਿੰਗ ਹੋ ਰਹੀ ਸੀ, ਤਾਂ ਉਦੋਂ 2:30 ਵਜੇ ਚਾਰ ਵਿਅਕਤੀ ਵਿਭਾਗ ਦੇ ਅੜਿੱਕੇ ਚੜ੍ਹਦੇ ਨੇ, ਜਿਨ੍ਹਾਂ ਨੂੰ ਵਿਭਾਗ ਕਾਬੂ ਕਰਦਾ ਤਾਂ ਉਹਨਾਂ ਦੇ ਕੋਲੋਂ ਚੂਰਾ ਪੋਸਤ ਤੇ ਇੱਕ ਸਾਂਬਰ ਦੀ ਲਾਸ਼ ਵੀ ਬਰਾਮਦ ਹੋਈ, ਜਿਸ ਨੂੰ ਵਿਭਾਗ ਨੇ ਆਪਣੇ ਕਬਜ਼ੇ 'ਚ ਲਿਆ ਤੇ ਫਿਰ ਅੱਜ ਉਹਨਾਂ ਚੌਵਾਂ ਜਣਿਆਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਪਰ ਇਹ ਜਾਣਕਾਰੀ ਜ਼ਰੂਰ ਮਿਲ ਰਹੀ ਹੈ ਕਿ ਬੀਤੀ ਰਾਤ ਪੈਟਰੋਲਿੰਗ ਦੌਰਾਨ ਚਾਰ ਜਣਿਆਂ ਨੂੰ ਕਾਬੂ ਕੀਤਾ, ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰ ਰਹੇ ਸੀ ਤੇ ਉਹਨਾਂ ਦੇ ਕੋਲੋਂ ਇੱਕ ਸਾਂਬਰ ਦੀ ਲਾਸ਼ ਵੀ ਬਰਾਮਦ ਕੀਤੀ ਗਈ ਹੈ। ਸੋ ਲਗਾਤਾਰ ਵਾਈਲਡ ਲਾਈਫ ਵਿਭਾਗ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿੱਥੇ ਕਿਤੇ ਵੀ ਜੰਗਲੀ ਜਾਨਵਰਾਂ ਦਾ ਸ਼ਿਕਾਰ ਹੁੰਦਾ, ਉਸ ਚੀਜ਼ ਨੂੰ ਨੱਥ ਪਾਈ ਜਾਵੇ। ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ ਜੰਗਲੀ ਜਾਨਵਰਾਂ ਨੂੰ ਬਚਾਉਣ ਦੇ ਲਈ ਤੇ ਸਾਰਿਆਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਕਿ ਕੋਈ ਵੀ ਬੰਦਾ ਜੰਗਲੀ ਜਾਨਵਰਾਂ ਦਾ ਸ਼ਿਕਾਰ ਨਾ ਕਰੇ ਤੇ ਜੇਕਰ ਕਿਸੇ ਨੂੰ ਵੀ ਪਤਾ ਲੱਗਦਾ ਕਿ ਇਸ ਥਾਂ ਦੇ ਉੱਤੇ ਜਾਨਵਰਾਂ ਦਾ ਸ਼ਿਕਾਰ ਕੀਤਾ ਜਾਂਦਾ, ਤਾਂ ਉਹ ਵਿਭਾਗ ਦੇ ਨਾਲ ਤੁਰੰਤ ਸੰਪਰਕ ਕਰਨ। ਇਸ ਪੂਰੇ ਮਾਮਲੇ ਨੂੰ ਲੈ ਕੇ ਅਸੀਂ ਕੁਲਰਾਜ ਸਿੰਘ ਡੀਐਫਓ ਰੋਪੜ ਨਾਲ ਵੀ ਗੱਲਬਾਤ ਕੀਤੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਉਹਨਾਂ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨ ਵਾਲਿਆਂ ਨੂੰ ਕਾਬੂ ਕੀਤਾ। ਸਰ, ਸਭ ਤੋਂ ਪਹਿਲਾਂ ਤੇ ਇਹ ਪੂਰਾ ਮਾਮਲਾ ਦੱਸਿਓ ਕਿ ਕਿਵੇਂ ਤੁਸੀਂ ਉਹ ਚਾਰ ਬੰਦੇ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ, ਪੈਟਰੋਲਿੰਗ ਤੁਸੀਂ ਕਰ ਰਹੇ ਸੀ ਤਾਂ ਉਦੋਂ ਤੁਹਾਨੂੰ ਕੋਈ ਸ਼ੱਕ ਹੋਇਆ ਜਾਂ ਫਿਰ ਕਿਸੇ ਨੇ ਦੱਸਿਆ ਸੀ ਕਿ ਇਸ ਤਰੀਕੇ ਦੇ ਨਾਲ ਸ਼ਿਕਾਰ ਜਿਹੜਾ ਉਹਨਾਂ ਬੰਦਿਆਂ ਦੇ ਵੱਲੋਂ ਕੀਤਾ ਜਾ ਰਿਹਾ?
ਇੱਦਾਂ ਮੈਮ, ਜਿਵੇਂ ਹੁਣ ਸਰਦੀ ਦੀ ਰੁੱਤ ਜਦੋਂ ਸਟਾਰਟ ਹੋ ਜਾਂਦੀ ਹੈ ਨਾ, ਉਦੋਂ ਸ਼ਿਕਾਰ ਦੀਆਂ ਘਟਨਾਵਾਂ ਬੜੀਆਂ ਵੱਧ ਜਾਂਦੀਆਂ ਹੈਗੀਆਂ, ਠੀਕ ਹੈ ਜੀ। ਤੇ ਉਹਦੇ ਤਹਿਤ ਹੀ ਆਪਣਾ ਅਸੀਂ ਨਾਈਟ ਪੈਟਰੋਲਿੰਗ ਪੂਰੀ ਰੂਪਨਗਰ ਡਿਵੀਜ਼ਨ ਦੇ ਵਿੱਚ, ਰੂਪਨਗਰ ਜ਼ਿਲ੍ਹੇ ਔਰ ਮੋਹਾਲੀ ਦੇ ਜ਼ਿਲ੍ਹੇ ਦੇ ਵਿੱਚ ਸਟਾਰਟ ਕੀਤੀ ਹੋਈ ਹੈ। ਤੇ ਰਾਤੀ ਸਾਡੀ ਟੀਮ ਗਈ ਹੋਈ ਸੀਗੀ, ਸਾਡਾ ਫੋਰੈਸਟ ਗਾਰਡ ਸੀਗਾ ਜਗਵੀਰ ਸਿੰਘ, ਨਾਲ ਸੁਖਬੀਰ ਸਿੰਘ ਫੋਰੈਸਟਰ ਸੀਗੇ, ਇੱਕ ਮਿਸਟਰ ਰਜੀਵ ਉੱਪਲ ਸਾਡੇ ਫੋਰੈਸਟਰ ਸੀਗੇ, ਲੇਬਰ ਦੇ ਬੰਦੇ ਸੀਗੇ। ਤੋਂ ਆਪਣਾ ਉਹਨਾਂ ਨੂੰ ਗੁਪਤ ਸੂਚਨਾ ਉੱਥੇ ਮਿਲੀ ਵੀ ਖੱਡ ਰਾਜਗੀਰ ਦੇ ਜਿਹੜੇ ਜੰਗਲ ਹੈਗੇ ਆ ਉੱਥੇ ਬੰਦੇ ਕੋਈ ਸ਼ਿਕਾਰ ਕਰ ਰਹੇ ਹੈਗੇ ਆ। ਇਮੀਡੀਏਟਲੀ ਆਪਣਾ ਇਹ ਜੰਗਲ ਦੇ ਫੋਰੈਸਟ ਦੇ ਵਿੱਚ ਉੱਥੇ ਗਏ ਤੇ ਉੱਥੇ ਦੇਖਿਆ ਇਹਨਾਂ ਨੇ ਇੱਕ ਥਾਂ ਤੇ ਵੀ ਆਪਣੇ ਬੰਦੇ 6 ਜਣੇ ਸੀਗੇ ਉੱਥੇ, ਤੋਂ ਉਹਨਾਂ ਦੇ ਵਿੱਚੋਂ ਦੋ ਬੰਦੇ ਉਸੇ ਵੇਲੇ ਭਗੌੜੇ ਹੋ ਗਏ, ਨਾਲ ਸ਼ਿਕਾਰੀ ਕੁੱਤੇ ਸੀ ਉਹ ਵੀ ਉਹਨਾਂ ਨੇ ਭਜਾ ਦਿੱਤੇ। ਤੇ ਇਹ ਚਾਰ ਬੰਦੇ ਆਪਣੇ ਸਾਡੇ ਬੰਦਿਆਂ ਨੇ ਜਾ ਕੇ ਆਪਣਾ ਇਹਨਾਂ ਨੂੰ ਫੜ ਲਿਆ। ਉਹਨਾਂ ਦੇ ਕੋਲੋਂ ਇੱਕ ਸਾਂਬਰ ਮਿਲਿਆ ਹੈਗਾ, ਤੋਂ ਸਾਂਬਰ ਉਹਦੀ ਡੈੱਡ ਬੋਡੀ ਮਿਲੀ ਉਹਨਾਂ ਕੋਲੋਂ ਮੌਕੇ ਤੇ। ਤੇ ਸਾਂਬਰ ਜਿਹੜਾ ਹੈਗਾ ਇਹ ਸ਼ਡਿਊਲ 1 ਦਾ ਜਾਨਵਰ ਹੈਗਾ ਜੀ, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ 1972 ਦੇ ਤਹਿਤ ਇਹਨੂੰ ਮਾਰਨ ਤੇ ਪਾਬੰਦੀ ਆ, ਇਹਨੂੰ ਮਾਰ ਨਹੀਂ ਸਕਦੇ। ਸ਼ਡਿਊਲ 1 ਦਾ ਜਾਨਵਰ ਆ ਜਿਹਦੇ 'ਚ 3 ਤੋਂ 7 ਸਾਲ ਦੀ ਸਜ਼ਾ ਹੈਗੀ ਹੈ। ਹਾਂਜੀ,
ਠੀਕ ਹੈ। ਜਿਵੇਂ ਤੁਸੀਂ ਦੱਸਿਆ ਕਿ ਜਿਵੇਂ ਹੀ ਸਰਦੀ ਦਾ ਮੌਸਮ ਆਉਂਦਾ ਤੇ ਫਿਰ ਉਦੋਂ ਸ਼ਿਕਾਰ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ, ਪੈਟਰੋਲਿੰਗ।
ਹਾਂਜੀ।
ਹਾਂਜੀ, ਤੇ ਇੱਕ ਅਪੀਲ ਕੀ ਕਰਨਾ ਚਾਹੋਗੇ ਤੁਸੀਂ ਲੋਕਾਂ ਨੂੰ ਕਿ ਜੰਗਲੀ ਜਾਨਵਰ ਜਿਹੜੇ ਨੇ ਉਹਨਾਂ ਨੂੰ ਬਚਾਉਣ ਦੀ ਲੋੜ ਹੈ, ਨਾ ਕਿ ਉਹਨਾਂ ਦਾ ਸ਼ਿਕਾਰ ਕੀਤਾ ਜਾਵੇ?
ਹਾਂਜੀ। ਹਾਂ, ਤੋ ਮੈਂ ਇੱਥੇ ਅਪੀਲ ਇਹੀ ਕਰਨਾ ਚਾਹੁੰਦਾ ਹੈਗਾ ਵੀ ਆਪਣਾ ਦੇਖੋ, ਲੀਗਲ ਹੰਟਿੰਗ ਵੀ ਆਪਣਾ ਗੌਰਮੈਂਟ ਅਲਾਓ ਕਰਦੀ ਹੈ for protection from the wild animals for the crops. ਉਹਦੇ ਵਾਸਤੇ ਆ ਆਪਣਾ ਗੌਰਮੈਂਟ ਦੀ ਪਾਲਿਸੀ ਆ, ਗੌਰਮੈਂਟ ਨੀਲ ਗਾਏ ਐਂਡ ਜਿਹੜਾ ਹੈਗਾ ਸੂਰ, ਵਾਈਲਡ ਬੋਰ, ਉਹਦੇ ਵਾਸਤੇ ਪਰਮਿਟ ਦਿੰਦੀ ਆ, ਫਾਰਮਰ ਨੂੰ ਦਿੰਦੀ ਆ। ਫਾਰਮਰ ਆਪਣਾ ਉਹਦੀ ਹੰਟਿੰਗ ਕਰ ਸਕਦਾ ਆਪਣੇ legally and that will be the government property now. ਹਾਂ, 315 ਬੋਰ ਦੀ ਆਪਣਾ ਰਾਈਫਲ, ਉਹਦਾ ਲਾਇਸੈਂਸ ਹੋਣਾ ਚਾਹੀਦਾ, ਫਾਰਮਰ ਨੂੰ ਮਿਲੇਗਾ ਪਰਮਿਟ। ਸੋ ਮੈਂ ਅਪੀਲ ਕਰੂੰਗਾ ਵੀ ਇੱਦਾਂ ਸ਼ਿਕਾਰ ਨਾ ਕਰੋ। ਜਾਨਵਰ ਉਹ ਵੀ ਰੱਬ ਦੇ ਜੀਅ ਨੇ, ਸਾਡੇ ਵਰਗੇ ਨੇ, ਉਹਨਾਂ 'ਚ ਵੀ ਜਾਨ ਆ, ਕਿਉਂ ਐ ਕਰਦੇ ਹੋ? ਹਾਂ, ਜੇ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆ, ਕੋਈ ਉਹਦਾ ਕ੍ਰੌਪ ਖਰਾਬ ਕਰਦਾ ਜਾਨਵਰ, ਤਾਂ ਤੁਸੀਂ ਉਹ ਆਪਣਾ ਲੀਗਲ ਪਰਮਿਟ ਬਣਾਓ, ਅਸੀਂ ਹੰਟਿੰਗ ਪਰਮਿਟ ਬਣਾ ਕੇ ਦਿੰਦੇ ਹੈਗੇ।
ਠੀਕ ਹੈ, ਜਿਹੜੇ ਬੰਦੇ ਹੁਣ ਤੁਸੀਂ ਕਾਬੂ ਕੀਤੇ ਆ, ਉਹਨਾਂ ਤੇ ਕਿਸ ਤਰੀਕੇ ਦੀ ਕਾਰਵਾਈ ਹੁਣ ਤੁਹਾਡੇ ਵੱਲੋਂ ਕੀਤੀ ਗਈ?
ਮੈਡਮ, ਉਹ ਅਸੀਂ ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਇੱਥੇ ਆਪਣਾ ਅਨੰਦਪੁਰ ਸਾਹਿਬ ਪੇਸ਼ ਕੀਤਾ ਤੇ ਕੋਰਟ ਨੇ ਉਹਨਾਂ ਦੇ 25 ਜਨਵਰੀ ਤੱਕ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਜੀ।
ਠੀਕ ਹੈ, ਧੰਨਵਾਦ ਸਰ।
ਜੀ।